ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਸ਼ਕ ਹੀ ਘੁੰਗਰੂ ਬੰਨ੍ਹਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਵੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਨਾ ਸੱਥ ਵੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਇਸ਼ਕ ਹੈ ਬਾਬਿਓ, ਇਹ ਗਲੀਆਂ 'ਚ ਨਚਾਉਂਦਾ ਏ। ਉਹ ਦਰ ਆਏ ਮੰਗਤੇ ਦੀ ਲਾਜ ਰੱਖਦਾ, ਉਹ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ ਏ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਦਾਤਾ ਮੇਰਾ।
ਜੈ ਪੀਰਾਂ ਦੀ। ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ, ਲਾਲਾਂ ਵਾਲੀ ਸਰਕਾਰ ਦੇ ਸੋਹਣੇ ਦਰਬਾਰ ਤੇ ਮੇਲੇ ਦੀ ਕੱਲ ਪਰਸੋਂ ਚਿਰਾਗ ਸੀਗੇ, ਚੌਦਾਂ ਨੂੰ ਚਿਰਾਗ ਸੀਗੇ, ਪੰਦਰਾਂ ਨੂੰ ਮੇਲਾ ਸੀਗਾ ਜੀ। ਤੇ ਸਾਰੀ ਸੰਗਤ ਦੇ ਸਹਿਯੋਗ ਨਾਲ, ਬਾਹਰ ਐਨ ਆਰ I ਭਰਾਵਾਂ ਦੇ ਸਹਿ- ਭਰਾਵਾਂ ਭੈਣਾਂ ਦੇ ਸਹਿਯੋਗ ਨਾਲ ਮੇਲੇ ਦੀ ਰਸਮ ਕੱਲ ਬਹੁਤ ਸੋਹਣੀ ਮਨਾਈ ਗਈ ਆ ਜੀ। ਤੇ ਅਹ, ਲੰਗਰ ਟੁੱਟ ਵਰਤੇ ਆ। ਸੋਹਣੇ ਸੋਹਣੇ ਕਲਾਕਾਰਾਂ ਨੇ ਆਪਣੇ ਆ ਕੇ ਸੰਯੋਗ ਨਾਲ ਤੇ ਵਧੀਆ ਸੋਹਣਾ ਆਪਣਾ ਕਰਮ ਕਮਾਇਆ। ਤੇ ਸਾਰੀ ਸੰਗਤ ਦਾ ਲੱਖ ਲੱਖ ਸ਼ੁਕਰੀਆ ਸਾਰਿਆਂ ਦਾ ਕਿ ਲੱਖ ਲੱਖ ਧੰਨਵਾਦ ਆ ਜੀ ਸਾਰੀ ਸੰਗਤ ਦਾ। ਸਾਰੀ ਸੰਗਤ ਦੇ ਸਹਿਯੋਗ ਨਾਲ ਸੋਹਣਾ ਮੇਲਾ ਕਰਵਾਇਆ ਗਿਆ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ।
ਪੀਰਾਂ ਦੀ ਜੈ ਪੀਰਾਂ ਦੀ। ਸਰਕਾਰ ਲੱਖ ਦਾਤਾ ਸਰਕਾਰ ਦੇ ਦਰਬਾਰ ਤੇ ਚੌਦਾਂ ਪੰਦਰਾਂ ਤਰੀਕ ਦਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਹੈ ਤੇ ਜਿੱਥੇ ਚਾਦਰ ਦੇ ਚਿਰਾਗਾਂ ਦੀ ਰਸਮ ਤੇ ਪੰਦਰਾਂ ਨੂੰ ਪੰਜਾਬ ਦੇ ਨਾਮਵਰ ਕਲਾਕਾਰਾਂ ਨੇ ਆਪਣੀ ਹਾਜ਼ਰੀਆਂ ਭਰੀਆਂ ਤੇ ਸਰਕਾਰ ਅਵਤਾਰ ਕਾਦਰੀ ਜੀ ਦੇ ਚਲਾਏ ਹੋਏ ਸਾਲਾਨਾ ਜੋੜ ਮੇਲੇ ਦੀ ਅੱਗੇ ਚਲਾਈ ਹੋਈ ਰੀਤ ਮਦਨ ਸ਼ਾਹ ਜੀ ਦੇ ਰਹਿਨੁਮਾਈ ਦੇ ਵਿੱਚ ਪੂਰੀ ਕੀਤੀ ਗਈ ਤੇ ਬਾਹਰ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਰਿਹਾ, ਭੈਣਾਂ ਦਾ ਤੇ ਨਗਰ ਦਾ ਬਹੁਤ ਸਹਿਯੋਗ ਰਿਹਾ, ਗ੍ਰਾਮ ਪੰਚਾਇਤ ਦਾ ਬਹੁਤ ਸਹਿਯੋਗ ਰਿਹਾ। ਸਭ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਭ ਦਾ ਬਹੁਤ ਬਹੁਤ ਸ਼ੁਕਰੀਆ ਤੇ ਸਰਕਾਰ ਨੂੰ ਸਲਾਮ, ਸਭ ਦਾ ਧੰਨਵਾਦ। ਜੈ ਪੀਰਾਂ ਦੀ, ਜੈ ਪੀਰਾਂ ਦੀ।